ਜੈ ਸ਼੍ਰੀ ਕ੍ਰਿਸ਼ਨਾ। ਮੈਂ Punjab Sewak, ਆਪ ਜੀ ਦੀ ਧੀ, ਭੈਣ, ਦੋਸਤ, ਮਨ ਤੇ ਬੀਤ ਰਿਹਾ ਇੱਕ ਵਿਚਾਰ ਆਪ ਜੀ ਨਾਲ ਸਾਂਝਾ ਕਰ ਰਹੀ ਹਾਂ। ਜਦੋਂ ਅਸੀਂ ਛੋਟੇ ਹੁੰਦੇ ਸੀ ਤਾਂ ਤਿੰਨ ਚਾਰ ਮੁੱਖ ਬਿਮਾਰੀਆਂ ਦਾ ਹੀ ਪਤਾ ਹੁੰਦਾ ਸੀ, ਜਿਵੇਂ ਖੰਘ, ਜ਼ੁਕਾਮ, ਬੁਖਾਰ, ਬਹੁਤੀ ਗੱਲ ਟਾਈਫਾਈਡ, ਜਿਸ ਨੂੰ ਬਹੁਤੇ ਲੋਕ ਮਾਤਾ ਨਿਕਲਣੀ ਵੀ ਕਹਿੰਦੇ ਸਨ, ਤੇ ਥੋੜ੍ਹੇ ਬਹੁਤੇ ਆਮ ਜਿਹੇ ਇਲਾਜ ਨਾਲ ਹੀ ਲੋਕ ਠੀਕ ਹੋ ਜਾਂਦੇ ਸਨ। ਮੰਨਿਆ ਉਦੋਂ ਹੁਣ ਨਾਲੋਂ ਸਹੂਲਤਾਂ ਘੱਟ ਹੁੰਦੀਆਂ ਸਨ, ਪਰ ਜ਼ਿੰਦਗੀ ਸਾਦੀ ਅਤੇ ਖੁਸ਼ਨੁਮਾ ਹੁੰਦੀ ਸੀ। ਲੋੜਾਂ ਘੱਟ ਤੇ ਚੜ੍ਹਦੀ ਕਲਾ ਜ਼ਿਆਦਾ ਹੁੰਦੀ ਸੀ। ਜਿਵੇਂ ਅਸੀਂ ਬਾਲ ਅਵਸਥਾ ਚੋਂ ਨਿਕਲੇ ਤਾਂ ਨਵੀਆਂ ਬਿਜਲੀ ਵਾਲੀਆਂ ਚੀਜ਼ਾਂ ਸਮਾਜ ਵਿੱਚ ਦਸਤਕ ਦੇਣ ਲੱਗੀਆਂ, ਜਿਵੇਂ ਟੈਲੀਵਿਜ਼ਨ, ਫਰਿੱਜ, ਕੂਲਰ ਆਦਿ। ਪੱਖੇ ਭਾਵੇਂ ਇਹਨਾਂ ਤੋਂ ਪਹਿਲਾਂ ਕਿਸੇ ਕਿਸੇ ਘਰ ਵਿੱਚ ਹੁੰਦੇ ਸਨ। ਬਸ ਫੇਰ ਇਹ ਚੀਜ਼ਾਂ ਆਉਣ ਨਾਲ ਲੋਕਾਂ ਵਿੱਚ ਇੱਕ ਸ਼ਬਦ ਆਇਆ, ਜਿਸ ਦੇ ਪੱਟੇ ਅੱਜ ਤੱਕ ਅਸੀਂ ਰਾਸ ਨਹੀਂ ਆਏ ਤੇ ਅਜੇ ਆਉਂਦੇ ਵੀ ਨਹੀਂ ਲੱਗਦੇ। ਇਹ ਸ਼ਬਦ ਹੈ ਸਟੈਂਡਰਡ। ਸਟੈਂਡਰਡ ਬਣਾਉਂਦੇ ਬਣਾਉਂਦੇ ਅਸੀਂ ਇੰਨੇ ਮਗਨ ਹੋਏ ਕਿ ਪਤਾ ਹੀ ਨਹੀਂ ਲੱਗਾ ਕਿ ਕਦੋਂ ਬਿਮਾਰੀਆਂ ਵਿੱਚੋਂ ਸਟੈਂਡਰਡ ਝਲਕਣ ਲੱਗਾ, ਜਿਵੇਂ thyroid, diabetes, depression, anxiety, cervical ਤੇ ਪਤਾ ਨਹੀਂ ਹੋਰ ਕਿਹੜੀਆਂ-ਕਿਹੜੀਆਂ। ਇਹਨਾਂ ਵਿੱਚੋਂ ਇੱਕ ਹਰ ਕਿਸੇ ਨੂੰ ਹੈ ਅੱਜ ਕੱਲ੍ਹ। ਮੈਂ 2004-5 ਵਿੱਚ ਪਹਿਲੀ ਵਾਰ ਥਾਇਰਾਇਡ ਦਾ ਨਾਮ ਸੁਣਿਆ ਸੀ ਤੇ ਮੈਂ ਸੋਚਦੀ ਹੁੰਦੀ ਸੀ ਕਿ ਪਤਾ ਨਹੀਂ ਇਹ ਕੀ ਹੁੰਦਾ ਹੈ, ਪਰ 2009-10 ਤੱਕ ਪਹੁੰਚਦੇ ਪਹੁੰਚਦੇ ਮੇਰੀ ਜਾਣ ਪਛਾਣ ਦੀਆਂ ਬਹੁਤੀਆਂ ਔਰਤਾਂ ਨੂੰ ਇਹ ਬਿਮਾਰੀ ਨੇ ਘੇਰ ਲਿਆ ਸੀ। ਮੇਰਾ ਇਹਨਾਂ ਗੱਲਾਂ ਦਾ ਭਾਵ ਸਿਰਫ ਬਿਮਾਰੀਆਂ ਬਾਰੇ ਦੱਸਣਾ ਬਿਲਕੁਲ ਨਹੀਂ ਹੈ। ਭਾਵ ਇਹ ਹੈ ਕਿ ਅਸੀਂ ਕੀ ਕੁਝ ਦੇਖ ਲਿਆ, ਕਿੱਥੋਂ ਕਿੱਧਰ ਨੂੰ ਚੱਲ ਪਏ, ਪਤਾ ਹੀ ਨਹੀਂ ਲੱਗਾ। ਤਰੱਕੀ ਕੋਈ ਮਾੜੀ ਚੀਜ਼ ਨਹੀਂ, ਪਰ ਜਦੋਂ ਤਰੱਕੀ ਸਾਡੇ ਸੱਭਿਆਚਾਰ, ਵਿਹਾਰ ਅਤੇ ਸਿਹਤ ਦੀ ਕੀਮਤ 'ਤੇ ਹੁੰਦੀ ਹੋਵੇ ਤਾਂ ਉਸ ਬਾਰੇ ਸੋਚਣਾ ਲਾਜ਼ਮੀ ਹੋ ਜਾਂਦਾ ਹੈ। ਇਹ ਵਿਸ਼ਾ ਇੱਕ ਵੀਡੀਓ ਵਿੱਚ ਸਮਾਪਤ ਹੋਣ ਵਾਲਾ ਨਹੀਂ ਹੈ। ਇਸ ਬਾਰੇ ਹੋਰ ਵੀ ਗੱਲਾਂ ਆਪਾਂ ਸਾਂਝੀਆਂ ਕਰਾਂਗੇ। ਜੇ ਦੁੱਖ ਸੁੱਖ ਚੰਗਾ ਲੱਗਾ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ। ਧੰਨਵਾਦ।